ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰਬ੍ਰਹਮ ਪ੍ਰਭ ਭਏ ਦਿਆਲਾ, ਸਿਵ ਕੈ ਬਾਣ ਸਿਰ ਕਾਟਿਓ। ਰਹਾਉ। ਕਾਲ ਜਾਲ ਜਮ ਜੋਹਿ ਨ ਸਕੈ, ਸਚ ਕਾ ਪੰਥਾ ਥਾਟਿਓ। ਖਾਤ ਖਰਚਤ ਕਿਛ ਨ ਖੁਟਤ ਨਾਹੀ, ਰਾਮ ਰਤਨ ਧਨ ਖਾਟਿਓ। ਭਸਮਾਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ। ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਕ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ ਕਰਨ ਦੇ ਨਾਲ ਜਾਂ ਸੁਣਨ ਦੇ ਨਾਲ ਆਪ ਦੇ ਜੋ ਵੀ ਵਿਰੋਧੀ ਹਨ, ਨਿੰਦਿਆ ਕਰਦੇ ਹਨ, ਆਪ ਨਾਲ ਈਰਖਾ ਕਰਦੇ ਹਨ, ਆਪ ਨਾਲ ਦੁਸ਼ਮਣੀ ਕਰਦੇ ਹਨ, ਉਹ ਨਿੰਦਿਆ, ਈਰਖਾ, ਦੁਸ਼ਮਣੀ ਕਰਨ ਤੋਂ ਹਟ ਜਾਣਗੇ ਤੇ ਆਪ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਣਗੇ। ਇਸ ਪਾਠ ਦਾ ਰੋਜ਼ਾਨਾ ਇੱਕ ਵਾਰ ਜ਼ਰੂਰ ਪਾਠ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।